ਟਾਈਮ ਹੈਗਾ ਮੈਂ ਜੀ ਸ਼੍ਰੀ ਹਰਗੋਬਿੰਦਪੁਰ ਵਾਲੇ ਰੋਡ ਤੇ, ਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਇਨਸਾਨੀਅਤ ਦੀ ਇੱਕ ਸੇਵਾ ਕਿ ਜਿਹੜੀ ਅਸੀਂ ਇੱਥੋਂ ਹਰ ਵਾਰੀ ਲੰਘਦੇ ਹਾਂ ਤੇ ਇੱਥੇ ਇੱਕ ਕਹਿ ਲਓ ਕਿ ਲੱਸੀ ਦਾ ਲੰਗਰ ਹਮੇਸ਼ਾ ਚੱਲਦਾ ਹੀ ਰਹਿੰਦਾ ਵਾ। ਅਸੀਂ ਜਦੋਂ ਵੀ ਲੰਘਦੇ ਹਾਂ ਇੱਥੋਂ ਪੀ ਕੇ ਹੀ ਜਾਂਦੇ ਹਾਂ। ਬਾਕੀ ਤੁਹਾਨੂੰ ਵੀ ਦਿਖਾਉਣਾ ਵਾ ਸੇਵਾ। ਤੇ ਉਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੋਂ ਜਿਹੜਾ ਮਰਜ਼ੀ ਆ ਕੇ ਲੱਸੀ ਪੀ ਸਕਦਾ ਵਾ, ਅਗਰ ਭਾਵੇਂ ਇੱਕ ਵਾਰੀ, ਭਾਵੇਂ ਦੋ ਵਾਰੀ, ਭਾਵੇਂ ਤਿੰਨ ਵਾਰੀ, ਜਿੰਨੀ ਵਾਰੀ ਮਰਜ਼ੀ। ਤੇ ਆਹ ਦੇਖੋ ਜੀ, ਹੁਣ ਉਹ ਅੰਕਲ ਜੀ ਜਾ ਕੇ ਪੀ ਰਹੇ ਆ। ਤੇ ਬਾਕੀ ਮੈਂ ਵੀ ਤੁਹਾਨੂੰ ਦਿਖਾਉਣਾ ਵਾ, ਮੈਂ ਵੀ ਪੀਊਂਗਾ ਹੁਣ। ਬਾਕੀ ਟੀਮ ਅਸੀਂ ਗੱਡੀ ਇੱਥੇ ਲਾਈ ਹੋਈ ਸੀ। ਮੈਂ ਯਾਰ ਖਾਧੀ ਹੈ। ਥੋੜ੍ਹੀ ਜਿਹੀ ਪੀਵਾਂਗੇ ਲੱਸੀ ਜੀ ਹੋਰ ਬਾਬਾ ਜੀ ਕੋਲ ਲੈ ਕੇ। ਬਾਬਾ ਜੀ ਦਿਓ ਥੋੜ੍ਹੀ ਜਿਹੀ ਹੋਰ। ਬਸ। ਆ ਦੇਖ ਰਹੇ ਹੋਵੋਗੇ ਤੁਸੀਂ, ਇਹ ਲੱਸੀ ਹੈ ਜੀ। ਇਸ ਲੱਸੀ ਦਾ ਸਵਾਦ ਨਾ ਦੋਸਤੋ, ਬਾਜ਼ਾਰ ਦੀਆਂ ਜਿੰਨੀਆਂ ਮਰਜ਼ੀ ਲੱਸੀਆਂ ਪੀ ਲਓ ਤੁਸੀਂ, ਉਹਨਾਂ ਨੂੰ ਵਧੀਆ ਹੀ ਆ।
ਰਾਣੀ ਵਸੁੰਧਰਾ ਸਾਡੀ ਆਹ ਲੱਗੀ ਹੋਈ ਆ ਦੇਖੋ, ਕਿਉਂਕਿ ਟੀਮ ਵਾਲੇ ਖਾ ਰਹੇ ਆ ਜੀ ਰੋਟੀ ਉੱਧਰ। ਪਰ ਇੱਕ ਗੱਲ ਮੈਂ ਦੇਖੀ, ਲਾਈਵ ਆਉਣ ਦਾ ਫਾਇਦਾ ਫੂਦਾ ਹੈ ਨਹੀਂ ਕੋਈ, ਜੁੜਦਾ ਜੁੜਦਾ ਕੋਈ ਵੀ ਨਹੀਂ ਹੈ। ਜਿਨ੍ਹਾਂ ਨੇ ਤਾਂ ਮਾਂ ਹੀ ਮੈਨੂੰ ਸਬਸਕ੍ਰਾਈਬਰ ਸਬਸਕ੍ਰਾਈਬ ਕੀਤਾ ਹੋਇਆ, ਜਿਨ੍ਹਾਂ ਨੇ ਤਾਂ ਮੇਰਾ ਚੈਨਲ ਵੀ ਸਬਸਕ੍ਰਾਈਬਰ ਨਿਕਲ ਗਿਆ ਸੀ, ਉਹੀ ਦੇਖ ਲਿਆ ਕਰਨ। ਬਾਕੀ ਇੱਕ ਕਹਿ ਲਓ ਕਿ ਜਾਂ ਦੇਖਣਾ ਹੀ ਉਹ ਕੁਛ ਹੈ ਜੋ ਚੱਲਦਾ ਵਾ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ। ਜੈ ਬਾਬਾ ਕੀ, ਉਹ ਬੰਦਾ ਮੈਨੂੰ ਬਹੁਤ ਵਧੀਆ ਲੱਗਦਾ ਜੀ ਜਿਹੜਾ ਉਹ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਚੱਲ ਰਿਹਾ ਵਾ, ਖਚਰਾ ਬਾਈ, ਪਤਾ ਨਹੀਂ ਕੀ ਨਾਮ ਆ ਉਹਦਾ। ਅਤੇ ਇੱਕ ਹੈਗਾ ਹੋਰ ਤੁਹਾਡਾ ਧੂਤੀ ਭਰਾ ਇੰਸਟਾਗ੍ਰਾਮ 'ਤੇ, ਉਹ ਵੀ ਬਹੁਤ ਘੈਂਟ ਆ ਬੰਦਾ। ਚਲੋ ਠੀਕ ਹੈ ਦੋਸਤੋ, ਫਿਰ ਮਿਲਦੇ ਹਾਂ ਕਿਤੇ ਅਗਲੇ ਸਟੇਸ਼ਨ 'ਤੇ ਤੁਹਾਨੂੰ।